ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਭਾਗ ਪਹਿਲਾ। ਉਹ ਤਨਹਾਈ ਦੀਆਂ ਰੁੱਤਾਂ ਜਦੋਂ ਦਿਲ ਬੁਝ-ਬੁਝ ਜਾਣ, ਡੂੰਘੇ ਨੈਣ ਕਿਸੇ ਗੈਰ ਦੇ ਬਾਤਾਂ ਜਦ ਸਾਂਝ ਦੀਆਂ ਪਾਣ, ਦਿਨ ਕੰਮ ਵਿੱਚ ਲੰਘੇ ਤਨਹਾਈ ਤੋੜੇ ਤਰਕਾਲਾਂ ਨੂੰ ਆਣ, ਅੰਤ ਦੀਵੇ ਉਹਨਾਂ ਨੇ ਹੀ ਬਾਲੇ, ਲੋਕ ਦੋਸ਼ ਜਿਨ੍ਹਾਂ ਉੱਤੇ ਲਾਣ। ਕਾਂਡ ਇੱਕ। ਅੱਜ ਵੀ ਕਮਲ ਬਹੁਤ ਉਦਾਸ ਸੀ। ਉਂਝ ਕਾਫੀ ਅਰਸੇ ਤੋਂ ਤਨਹਾਈ ਉਸ ਨੂੰ ਕੁੱਟ ਕੇ ਜੱਫੀ ਪਾਈ ਬੈਠੀ ਸੀ ਤੇ ਉਸ ਦੀ ਬੁੱਕਲ ਵਿੱਚੋਂ ਨਿਕਲਣ ਖਾਤਰ ਕਦੇ ਉਹ ਟੀਵੀ ਲਾ ਲੈਂਦਾ, ਕਦੇ ਅਤੀਤ ਵਿੱਚ ਖੋ ਕੇ ਚੰਗੇ ਪਲਾਂ ਨੂੰ ਯਾਦ ਕਰਦਾ ਤੇ ਕਦੇ ਆਪਣੇ ਪਸੰਦ ਦੀ ਸੈਂਟ ਪੌਲੀ ਮਾਰਕਾ ਬੀਅਰ ਦੀ ਬੋਤਲ ਕੱਢ ਕੇ ਪੀਣ ਲੱਗ ਜਾਂਦਾ। ਪਰ ਤਨਹਾਈ ਦੇ ਭਾਵ ਉਸ ਵਿੱਚੋਂ ਜਾ ਹੀ ਨਹੀਂ ਸੀ ਰਹੇ। ਇਸ ਗੱਲ ਦਾ ਉਸ ਨੂੰ ਹੁਣ ਪੂਰਾ ਅਹਿਸਾਸ ਹੋ ਗਿਆ ਕਿ ਤਨਹਾਈ ਬਹੁਤ ਜ਼ੋਰਾਵਰ ਹੁੰਦੀ ਹੈ। ਪਹਿਲਾਂ ਤੋਂ ਹੀ ਉਹ ਸੈਂਟ ਪੌਲੀ ਦੀ ਬੀਅਰ ਹੀ ਪੀਂਦਾ ਆ ਰਿਹਾ ਸੀ, ਕਿਉਂਕਿ ਉਸ ਨੂੰ ਇਸ ਦਾ ਸਵਾਦ ਬੜਾ ਵੱਖਰਾ ਤੇ ਚੰਗਾ ਲੱਗਦਾ ਸੀ। ਪਰ ਉਹ ਹਰ ਰੋਜ਼ ਪੀਣ ਦੀ ਆਦਤ ਤੋਂ ਬਚਣਾ ਵੀ ਚਾਹੁੰਦਾ ਸੀ। ਦਿਨੇ ਉਹ ਵਰਕਸ਼ਾਪ, ਜਿੱਥੇ ਨਿੱਕੇ ਨਿੱਕੇ ਤੇ ਵੱਡੇ ਪੁਰਜੇ ਬਣਦੇ ਸਨ, ਵਿੱਚ ਦਸ ਘੰਟੇ ਕੰਮ ਕਰਦਾ ਤੇ ਉੱਥੇ ਉਸ ਦਾ ਵਕਤ ਲੰਘ ਜਾਂਦਾ, ਪਰ ਹਰ ਸ਼ਾਮ ਉਸ ਉੱਤੇ ਕਹਿਰ ਵਾਂਗ ਉਤਰਦੀ। ਇੱਕ ਸਨਾਟਾ ਰਾਤ ਦਾ ਤੇ ਇੱਕ ਉਸ ਦੇ ਅੰਦਰ ਹੁੰਦਾ। ਇਸ ਕਰਕੇ ਉਹ ਕਈ ਵਾਰ ਇੰਜ ਇਕੱਲ ਵਿੱਚ ਕੁੱਟਿਆ ਕੁਝ ਬੀਰਾਂ ਪੀ ਹੀ ਜਾਂਦਾ ਸੀ। ਫਿਰ ਨਸ਼ੇ ਵਿੱਚ ਅਕਸਰ ਉਸ ਨੂੰ ਅਤੀਤ ਘੇਰ ਲੈਂਦਾ ਤੇ ਉਹ ਸੋਚਾਂ ਵਿੱਚ ਗੁਆਚਿਆ ਕਿਧਰੇ ਦਾ ਕਿਧਰੇ ਚਲਿਆ ਜਾਂਦਾ। ਦਰਅਸਲ ਉਹ ਭਾਵੁਕ ਤੌਰ ਤੇ ਬਿਲਕੁਲ ਟੁੱਟ ਚੁੱਕਿਆ ਸੀ। ਉਹਦਾ ਵਿਹਲਾ ਵਕਤ ਉਸ ਨੂੰ ਮਾਨਸਿਕ ਤੂਫਾਨਾਂ ਵਿੱਚ ਲਪੇਟ ਲੈਂਦਾ ਤੇ ਉਹ ਭਾਵੁਕਤਾ ਵਿੱਚ ਕਈ ਵਾਰ ਰੋ ਵੀ ਪੈਂਦਾ ਤੇ ਫਿਰ ਉਸ ਨੂੰ ਆਪਣੀ ਮਾਂ ਯਾਦ ਆਉਂਦੀ, ਜੋ ਉਸ ਨੂੰ ਇਹ ਆਖ ਕੇ ਸਮਝਾਉਂਦੀ ਹੁੰਦੀ ਸੀ, ਕਮਲ ਮਰਦ ਬਣ, ਮਰਦ ਨਹੀਂ ਰੋਇਆ ਕਰਦੇ। ਪਰ ਹੁਣ ਉਹਦੀ ਮਾਂ ਵੀ ਉਸ ਤੋਂ ਦੂਰ ਸੀ, ਜਿਸ ਨਾਲ ਗੱਲ ਕਰਨੀ ਵੀ ਔਖੀ ਹੋਈ ਪਈ ਸੀ। ਉਹ ਆਪਣੇ ਵਿੱਚੋਂ ਮਰਦ ਹੋਣ ਦੀ ਹੈਸੀਅਤ ਨੂੰ ਲੱਭਣ ਲੱਗ ਪੈਂਦਾ ਤਾਂ ਕਿ ਉਹ ਆਪਣੇ ਹੰਝੂਆਂ ਨੂੰ ਰੋਕ ਸਕੇ। ਅੱਜ ਦਿਨੇ ਉਸਨੇ ਆਪਣੀ ਧੀ ਨਵਜੀਵਨ ਅਤੇ ਪੁੱਤਰ ਮਿਹਰਬਾਨ ਨੂੰ ਕਈ ਵਾਰ ਫੋਨ ਕੀਤਾ ਸੀ, ਪਰ ਉਹਨਾਂ ਦੋਨਾਂ ਨੇ ਪਹਿਲਾਂ ਵਾਂਗ ਹੀ ਉਸ ਵਿੱਚ ਕੋਈ ਦਿਲਚਸਪੀ ਨਹੀਂ ਸੀ ਵਿਖਾਈ। ਅਜਿਹੇ ਵਕਤ ਉਸ ਦਾ ਦਿਲ ਕਰਦਾ ਸੀ ਕਿ ਉਹ ਵਾਪਸ ਪੰਜਾਬ ਚਲਿਆ ਜਾਵੇ, ਪਰ ਪਿੱਛੇ ਵੀ ਉਸ ਦਾ ਹੁਣ ਕੁਝ ਨਹੀਂ ਸੀ। ਉਸ ਦੇ ਪਿਓ ਦੀ ਵਰਕਸ਼ਾਪ, ਜਿਸ ਵਿੱਚ ਉਹ ਕਦੇ ਦਾਤੀਆਂ, ਖੁਰਪੇ ਤੇ ਹੋਰ ਲੋਹੇ ਦਾ ਸਮਾਨ ਬਣਾਇਆ ਕਰਦੇ ਸੀ, ਨੂੰ ਉਦੋਂ ਹੀ ਜਿੰਦਾ ਲੱਗ ਗਿਆ ਸੀ ਜਦੋਂ ਵਿਆਹ ਕਰਵਾ ਕੇ ਅਮਰੀਕਾ ਆ ਗਿਆ ਸੀ। ਉਸ ਦਾ ਭਰਾ ਸੰਤ ਸਿੰਘ ਕੁਝ ਦੇਰ ਉਡੀਕਦਾ ਰਿਹਾ ਕਿ ਉਹ ਉਸ ਨੂੰ ਅਮਰੀਕਾ ਬੁਲਾਵੇਗਾ, ਪਰ ਕਮਲ ਨੂੰ ਪੈਰਾਂ ਉੱਤੇ ਖੜਨ ਨੂੰ ਜ਼ਿਆਦਾ ਵਕਤ ਲੱਗ ਗਿਆ ਸੀ ਅਤੇ ਸੰਤ ਸਿੰਘ ਵਰਕਸ਼ਾਪ ਦੇ ਨੇੜੇ ਪੈਂਦੀ ਜੱਦੀ ਥਾਂ ਵੇਚ ਕੇ ਜਰਮਨ ਚਲਿਆ ਗਿਆ ਸੀ। ਉੱਥੇ ਕਿਸੇ ਜਰਮਨ ਔਰਤ, ਜੋ ਉਸ ਤੋਂ ਪੰਦਰਾਂ ਸਾਲ ਵੱਡੀ ਸੀ, ਨਾਲ ਵਿਆਹ ਕਰਵਾ ਕੇ ਉਹ ਜਰਮਨ ਦਾ ਵਸਨੀਕ ਬਣ ਗਿਆ ਸੀ। ਫਿਰ ਉਸਨੇ ਕਮਲ ਨਾਲ ਇੱਕ ਤਰ੍ਹਾਂ ਚੁੱਪੀ ਧਾਰ ਲਈ ਸੀ। ਕਦੇ ਕਦਾਈਂ ਕਮਲ ਜਦੋਂ ਸੰਤ ਸਿੰਘ ਨੂੰ ਫੋਨ ਕਰਦਾ ਸੀ, ਉਹ ਅੱਗੋਂ ਥੋੜ੍ਹਾ ਬਹੁਤ ਬੋਲ ਪੈਂਦਾ ਸੀ, ਜਿਸ ਵਿੱਚੋਂ ਉਹਦੀ ਬੇਰੁਖੀ ਸਾਫ਼ ਦਿਸਦੀ ਹੁੰਦੀ ਸੀ, ਪਰ ਹੌਲੀ-ਹੌਲੀ ਉਹ ਉਸ ਨਾਲ ਬੋਲਣ ਤੋਂ ਵੀ ਹਟ ਗਿਆ।
ਉਸ ਦਾ ਪਿਓ ਪਹਿਲਾਂ ਤੋਂ ਹੀ ਬਿਮਾਰ ਰਹਿੰਦਾ ਸੀ ਤੇ ਉਸ ਦੇ ਅਮਰੀਕਾ ਆਉਣ ਤੋਂ ਬਾਅਦ ਉਹ ਬੜੀ ਜਲਦੀ ਚੱਲ ਵਸਿਆ ਸੀ। ਉਸ ਦੀ ਮਾਂ, ਜਿਸ ਤੇ ਉਸਨੇ ਅਮਰੀਕਾ ਆਉਣ ਦੇ ਪੇਪਰ ਭਰ ਦਿੱਤੇ ਹੋਏ ਸੀ, ਨੂੰ ਬੜੀ ਜਲਦੀ ਹੀ ਸੰਤ ਸਿੰਘ ਜਰਮਨ ਲੈ ਗਿਆ ਸੀ ਤੇ ਪਤਾ ਨਹੀਂ ਕਿਉਂ ਆਨੇ ਬਹਾਨੇ ਲਾ ਕੇ ਸੰਤ ਸਿੰਘ ਉਸ ਨਾਲ ਆਪਣੀ ਮਾਂ ਨੂੰ ਗੱਲਬਾਤ ਵੀ ਨਹੀਂ ਸੀ ਕਰਨ ਦਿੰਦਾ। ਕਮਲ ਸ਼ੁਰੂ ਤੋਂ ਹੀ ਲੜਨਾ ਨਹੀਂ ਸੀ ਜਾਣਦਾ ਤੇ ਜੇ ਕੋਈ ਬੰਦਾ ਉਸ ਤੋਂ ਪਿੱਛੇ ਉਸ ਨੂੰ ਹਟਾਉਣ ਦਾ ਯਤਨ ਕਰਦਾ ਤਾਂ ਉਹ ਆਪ ਹੀ ਪਿੱਛੇ ਹਟ ਜਾਂਦਾ। ਉਂਝ ਆਪਣੇ ਪ੍ਰਤੀ ਉਸ ਨੂੰ ਸੰਤ ਸਿੰਘ ਦੀ ਨਾਰਾਜ਼ਗੀ ਦੀ ਪਹਿਲਾਂ ਤਾਂ ਸਮਝ ਨਹੀਂ ਸੀ ਆਈ, ਪਰ ਕਦੇ ਉਹ ਸੋਚਦਾ ਕਿ ਇਹ ਤਾਂ ਹੋਣਾ ਹੈ, ਕਿਉਂਕਿ ਉਹ ਅਮਰੀਕਾ ਵਿੱਚ ਦੋ ਸਾਲ ਰਹਿ ਕੇ ਵੀ ਆਪਣੇ ਭਰਾ ਦੀ ਕੋਈ ਮਦਦ ਨਹੀਂ ਸੀ ਕਰ ਸਕਿਆ। ਜਦੋਂ ਇੱਕ ਵਾਰ ਪੰਜ ਸਾਲ ਅਮਰੀਕਾ ਰਹਿਣ ਤੋਂ ਬਾਅਦ ਕਮਲ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਕਸਬੇ ਖਮਾਣੋਂ ਪੁੱਜਿਆ, ਤਦ ਉਹਨੂੰ ਪਤਾ ਚੱਲਿਆ ਕਿ ਉਹਨਾਂ ਦਾ ਘਰ ਵਿਕ ਚੁੱਕਿਆ ਸੀ ਅਤੇ ਉਸਦੇ ਛੋਟੇ ਭਰਾ ਨੇ ਆਪਣੀ ਮਾਂ ਦੀ ਮਦਦ ਨਾਲ ਵਰਕਸ਼ਾਪ ਦੀ ਥਾਂ ਵੀ ਵੇਚ ਦਿੱਤੀ ਸੀ। ਇੱਕ ਦਿਨ ਜਾਣ ਪਹਿਚਾਣ ਦੇ ਘਰੇ ਠਹਿਰਨ ਤੋਂ ਬਾਅਦ ਉਹ ਆਪਣੇ ਟੱਬਰ ਨੂੰ ਲੈ ਕੇ ਆਪਣੇ ਸਹੁਰੇ ਘਰ ਲੁਧਿਆਣੇ ਚਲਿਆ ਗਿਆ। ਉਸ ਦੀ ਪਤਨੀ ਸੀਰਤ ਸ਼ੁਰੂ ਤੋਂ ਹੀ ਉਸ ਨਾਲ ਬਹੁਤਾ ਨਹੀਂ ਸੀ ਜੁੜੀ ਅਤੇ ਹੁਣ ਇਹ ਸਭ ਕੁਝ ਵੇਖ ਕੇ ਉਹ ਉਸ ਦੀ ਮਾਂ ਨੂੰ ਵੀ ਕੋਸਣ ਲੱਗ ਪਈ ਸੀ। ਉਸ ਦੀ ਮਾਂ ਨੂੰ ਨਿੰਦਣ ਦੀ ਗੱਲ ਕਮਲ ਨੂੰ ਬਿਲਕੁਲ ਚੰਗੀ ਨਹੀਂ ਸੀ ਲੱਗਦੀ। ਉਹ ਆਪਣੀ ਬੇਵੱਸੀ ਉੱਤੇ ਆਪ ਹੀ ਤਰਸ ਕਰਦਾ, ਪਰ ਕਦੇ-ਕਦੇ ਇਸ ਬੇਵੱਸੀ ਨੂੰ ਖਤਮ ਕਰਕੇ ਉਹ ਆਪਣੇ ਆਪ ਨੂੰ ਆਜ਼ਾਦ ਹੋ ਕੇ ਜਿਉਣ ਨੂੰ ਵੀ ਲੋਚਣ ਲੱਗ ਪੈਂਦਾ। ਹੁਣ ਜਦੋਂ ਪਿਛਲੇ ਸਾਲ ਉਸਨੇ ਸੀਰਤ ਦੇ ਕੰਪਿਊਟਰ ਉੱਤੇ ਸੀਰਤ ਨੂੰ ਉਸ ਦੇ ਪੁਰਾਣੇ ਯਾਰ ਵੱਲੋਂ ਲਿਖੀਆਂ ਨਵੀਆਂ ਚਿੱਠੀਆਂ ਵੇਖੀਆਂ, ਤਾਂ ਜਵਾਬ ਵਿੱਚ ਸੀਰਤ ਵੱਲੋਂ ਆਪਣੇ ਪਿਆਰ ਨੂੰ ਨਵੇਂ ਸਿਰੇ ਤੋਂ ਨਵਾਂ ਰੰਗ ਦੇਣ ਵਾਲੀਆਂ ਗੱਲਾਂ ਪੜ੍ਹੀਆਂ ਸਨ, ਤਦ ਉਹ ਸੀਰਤ ਨੂੰ ਬਹੁਤ ਬੋਲਿਆ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਸੀਰਤ ਨੂੰ ਖਤਮ ਕਰ ਦੇਵੇ, ਪਰ ਜਦ ਉਸਨੇ ਆਪਣੇ ਬੱਚਿਆਂ ਬਾਰੇ ਸੋਚਿਆ, ਉਹ ਸੰਭਲਿਆ। ਉਸਨੇ ਆਪਣੇ ਗੁੱਸੇ ਨੂੰ ਕਾਬੂ ਵਿੱਚ ਰੱਖ ਕੇ ਸੀਰਤ ਨੂੰ ਜਦ ਜ਼ਰਾ ਠੰਡਾ ਹੋ ਕੇ ਪੁੱਛਿਆ ਕਿ ਉਸਨੇ ਇਹ ਕਰਤੂਤ ਕਿਉਂ ਕੀਤੀ, ਜੋ ਹੋ ਗਿਆ ਸੀ ਉਹ ਹੋ ਗਿਆ ਸੀ ਤੇ ਇਸ ਉਮਰ ਵਿੱਚ ਯਾਰ ਬਣਾਉਣ ਦਾ ਕੀ ਮਤਲਬ। ਸੀਰਤ ਆਪਣੀ ਯਾਰੀ ਵਾਲੀ ਗੱਲ ਤੋਂ ਸਾਫ਼ ਹੀ ਮੁੱਕਰ ਗਈ ਸੀ, ਇਹ ਆਖ ਕੇ ਕਿ ਇਹ ਚਿੱਠੀਆਂ ਪੁਰਾਣੀਆਂ ਸਨ, ਜਦੋਂ ਕਿ ਉਹਨਾਂ ਉੱਤੇ ਲਿਖੀ ਤਰੀਕ ਨਵੀਂ ਸੀ। ਫਿਰ ਅਚਾਨਕ ਆਪ ਹੀ ਉਹ ਚੁੱਪ ਹੋ ਗਿਆ, ਇਹ ਸੋਚ ਕੇ ਕਿ ਜਿਸ ਨਾਲ ਟੁੱਟ ਹੀ ਜਾਣਾ ਹੋਇਆ ਉਸ ਨਾਲ ਬਹਿਸ ਕਾਹਦੀ ਤੇ ਝਗੜੇ ਕਾਹਦੇ। ਕੋਈ ਇੰਜ ਕਿਸੇ ਨੂੰ ਰੰਗੇ ਹੱਥ ਫੜ ਲਵੇ ਫਿਰ ਤਾਂ ਮੁੱਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਪਰ ਸੀਰਤ ਨੇ ਇੱਕ ਵਾਰੀ ਵੀ ਗਲਤੀ ਨਹੀਂ ਸੀ ਮੰਨੀ। ਸੀਰਤ ਤੋਂ ਵੱਖ ਹੋਣ ਦੇ ਫੈਸਲੇ ਦੇ ਨਾਲ ਨਾਲ ਉਹ ਕਈ ਵਾਰ ਸੋਚਦਾ ਸੀ ਕਿ ਬੱਚਿਆਂ ਕਰਕੇ ਉਹ ਸੀਰਤ ਨਾਲ ਸਮਝੌਤਾ ਕਰ ਹੀ ਲਵੇ, ਪਰ ਸੀਰਤ ਪ੍ਰਤੀ ਭਰੀ ਉਸ ਦੀ ਘਿਰਨਾ ਨੇ ਉਸ ਨੂੰ ਵਰਜ ਦਿੱਤਾ। ਇਸ ਤੋਂ ਬਿਨਾਂ ਕੁਝ ਦਿਨ ਬਾਅਦ ਹੀ ਸੀਰਤ ਉਸ ਉੱਤੇ ਨਵੇਂ ਦੋਸ਼ ਮੜ੍ਹਨ ਲੱਗ ਪਈ ਸੀ। ਸੀਰਤ ਨੇ ਦੋਨੋਂ ਬੱਚੇ ਉਸ ਵਿਰੁੱਧ ਇੰਨੇ ਭਰ ਦਿੱਤੇ ਹੋਏ ਸੀ ਕਿ ਉਹ ਉਸ ਨਾਲ ਗੱਲ ਕਰਕੇ ਵੀ ਰਾਜੀ ਨਹੀਂ ਸਨ। ਸ਼ਾਇਦ ਇਸ ਕਰਕੇ ਵੀ ਕਿ ਉਹ ਬੱਚਿਆਂ ਨੂੰ ਚੰਗੇ ਬੱਚੇ ਬਣਾਉਣ ਲਈ ਉਹਨਾਂ ਨਾਲ ਜ਼ਰਾ ਸਖਤ ਜ਼ਰੂਰ ਰਿਹਾ ਸੀ ਤੇ ਉਹਨਾਂ ਨੂੰ ਉਸ ਦੇ ਵਿਰੁੱਧ ਕਰਨ ਵਿੱਚ ਸੀਰਤ ਕਾਮਯਾਬ ਹੋ ਗਈ ਸੀ। ਉਹ ਹਮੇਸ਼ਾ ਝਗੜਨ ਨਾਲੋਂ ਟੁੱਟਣ ਵਿੱਚ ਵਿਸ਼ਵਾਸ ਰੱਖਦਾ ਆਇਆ ਸੀ।
ਦਰਅਸਲ ਇੱਕ ਘਟਨਾ ਨੇ ਉਸ ਨੂੰ ਇੰਜ ਦਾ ਕਰ ਦਿੱਤਾ ਸੀ। ਇੱਕ ਵਾਰ ਉਸ ਨੂੰ ਉਸਦੇ ਹਾਣੀ ਸੁਖਦੇਵ ਨੇ ਮਾਂ ਦੀ ਗਾਲ੍ਹ ਕੱਢ ਦਿੱਤੀ ਤੇ ਉਹ ਬਹੁਤ ਰੋਹ ਨਾਲ ਭਰ ਗਿਆ। ਸੁਖਦੇਵ ਭਾਵੇਂ ਉਸ ਨਾਲੋਂ ਲੰਮਾ ਸੀ, ਪਰ ਕਮਲ ਨੇ ਉਸ ਤੇ ਕੱਸ ਕੇ ਇੰਨੀ ਜ਼ੋਰ ਨਾਲ ਮੁੱਕਾ ਮਾਰਿਆ ਸੀ ਕਿ ਸੁਖਦੇਵ ਹੇਠਾਂ ਡਿੱਗ ਪਿਆ ਤੇ ਹੇਠਾਂ ਪਈ ਇੱਟ ਉਸ ਦੇ ਸਿਰ ਵਿੱਚ ਵੱਜੀ। ਸੁਖਦੇਵ ਨੂੰ ਹਸਪਤਾਲ ਲਿਜਾਣਾ ਪਿਆ ਸੀ। ਸੁਖਦੇਵ ਜੱਟਾਂ ਦਾ ਮੁੰਡਾ ਸੀ ਤੇ ਕਮਲ ਲੋਹਾਰਾਂ ਦਾ। ਸੁਖਦੇਵ ਦੇ ਭਰਾ ਤੇ ਪਿਓ ਨੇ ਕਮਲ ਨੂੰ ਸੋਧਣ ਦੀ ਧਮਕੀ ਵੀ ਦੇ ਦਿੱਤੀ। ਕਮਲ ਦਾ ਪਿਓ ਆਪਣੀ ਪੱਗ ਉਸ ਜ਼ਿਮੀਂਦਾਰ ਦੇ ਪੈਰਾਂ ਵਿੱਚ ਰੱਖ ਕੇ ਉਹ ਕਮਲ ਖਾਤਰ ਹਾੜੇ ਕੱਢਣ ਲੱਗ ਪਿਆ। ਉਦੋਂ ਕਮਲ ਦਾ ਦਿਲ ਕੀਤਾ ਕਿ ਉਹ ਨਾਲ ਵਗਦੀ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਵੇ। ਇਹ ਫੈਸਲਾ ਲੈਣ ਲੱਗਿਆ ਉਹਨੇ ਆਪਣੀ ਮਾਂ ਵੱਲ ਨੂੰ ਵੇਖਿਆ, ਜੋ ਉਸ ਨੂੰ ਜੱਫੀ ਵਿੱਚ ਲੈ ਕੇ ਪਲੋਸਣ ਲੱਗ ਪਈ ਸੀ। ਇਹ ਗੱਲ ਜਦ ਉਸਨੇ ਆਪਣੇ ਪੇਂਡੂ ਮਿੱਤਰ ਜੱਗੇ ਨੂੰ ਦੱਸੀ, ਉਹਨੇ ਕਿਰਪਾਨ ਕੱਢ ਕੇ ਸੁਖਦੇਵ ਤੇ ਉਸਦੇ ਪਿਓ ਦੇ ਘਰ ਸਾਹਮਣੇ ਉਹਨਾਂ ਨੂੰ ਗਾਲਾਂ ਕੱਢੀਆਂ ਤੇ ਕਿਹਾ, ਲਾਓ ਹੱਥ ਕਮਲ ਨੂੰ ਜੇ ਹਿੰਮਤ ਹੈ। ਕੋਈ ਵੀ ਬਾਹਰ ਨਹੀਂ ਸੀ ਨਿਕਲਿਆ ਤੇ ਉਹ ਆਪ ਜੱਗੇ ਨੂੰ ਸਮਝਾ ਕੇ ਘਰ ਲਿਆਇਆ ਸੀ, ਪਰ ਉਹਨੂੰ ਪਤਾ ਸੀ ਕਿ ਜੱਗੇ ਵਰਗਾ ਦੋਸਤ ਹਮੇਸ਼ਾ ਕੋਲ ਨਹੀਂ ਹੋ ਸਕਦਾ। ਇਸ ਲਈ ਉਸ ਦਿਨ ਤੋਂ ਬਾਅਦ ਉਸਨੇ ਆਪਣਾ ਗੁੱਸਾ ਕਾਬੂ ਵਿੱਚ ਕਰਨਾ ਇੰਜ ਸ਼ੁਰੂ ਕੀਤਾ ਕਿ ਉਹਨੂੰ ਗੁੱਸਾ ਆਉਣ ਤੋਂ ਹੀ ਹਟ ਗਿਆ ਸੀ। ਸੀਰਤ ਉਸ ਨੂੰ ਬਹੁਤ ਗਲਤ ਬੋਲ ਜਾਂਦੀ ਰਹੀ, ਪਰ ਉਹ ਆਪਣੇ ਕਾਬੂ ਨੂੰ ਕਦੇ ਢਿੱਲਾ ਨਹੀਂ ਸੀ ਹੋਣ ਦਿੰਦਾ। ਹੁਣ ਐਨੇ ਜਵਾਨ ਤੇ ਤਕੜੇ ਕਮਲ ਨੂੰ ਐਨਾ ਸਾਊ ਵੇਖ ਕੇ ਉਹਦੇ ਸਾਥੀ ਉਹਨੂੰ ਆਖਦੇ, ਤੂੰ ਕਮਲ ਆਪਣੇ ਆਪ ਤੇ ਕਿੱਥੋਂ ਕਾਬੂ ਪਾਉਣਾ ਸਿੱਖ ਲਿਆ? ਕਮਲ ਜਵਾਬ ਦੇ ਵਿੱਚ ਬਸ ਜ਼ਰਾ ਮੁਸਕਰਾ ਦਿੰਦਾ, ਪਰ ਕਦੇ ਉਹ ਆਪਣੇ ਪਿਓ ਦੀ ਇੱਕ ਜ਼ਿਮੀਂਦਾਰ ਦੇ ਪੈਰੀਂ ਧਰੀ ਪੱਗ ਦਾ ਜ਼ਿਕਰ ਨਹੀਂ ਸੀ ਕਰਦਾ। ਸੀਰਤ ਉਸ ਦੇ ਇਸ ਤਰ੍ਹਾਂ ਦੇ ਬਣੇ ਸੁਭਾਅ ਦਾ ਪੂਰਾ ਲਾਭ ਉਠਾਉਂਦੀ ਰਹੀ। ਉਹ ਜਦੋਂ ਚੌਦਾਂ ਡਾਲਰ ਇੱਕ ਘੰਟੇ ਦੇ ਲਿਆ ਕਰਦਾ ਸੀ, ਉਦੋਂ ਸੀਰਤ ਇੱਕ ਨਰਸ ਦੇ ਤੌਰ ਤੇ ਪੈਂਤੀ ਡਾਲਰ ਲੈਂਦੀ ਸੀ। ਇੰਜ ਸੀਰਤ ਉਸ ਨੂੰ ਬਹੁਤੀ ਮਹੱਤਤਾ ਸ਼ੁਰੂ ਤੋਂ ਹੀ ਨਹੀਂ ਸੀ ਦਿੰਦੀ। ਅੰਤ ਨੂੰ ਸੀਰਤ ਦੀਆਂ ਆਪਣੇ ਯਾਰ ਨੂੰ ਲਿਖੀਆਂ ਚਿੱਠੀਆਂ ਤੇ ਸੀਰਤ ਦੇ ਢੀਠਪੁਣੇ ਕਾਰਨ ਗੱਲ ਤਲਾਕ ਉੱਤੇ ਉਤਰ ਆਈ। ਇੱਕ ਵਕੀਲ ਜੋ ਸੀਰਤ ਨੇ ਕੀਤਾ ਨੇ ਉਹਨਾਂ ਦਾ ਫੈਸਲਾ ਉਹਨਾਂ ਨੂੰ ਇਕੱਠੇ ਬਿਠਾ ਕੇ ਕਰਵਾ ਦਿੱਤਾ ਅਤੇ ਉਹਨਾਂ ਦਾ ਤਲਾਕ ਹੋ ਗਿਆ। ਬੱਚਿਆਂ ਦੀ ਭਲਾਈ ਖਾਤਰ ਕਮਲ ਸਭ ਕੁਝ ਸੀਰਤ ਨੂੰ ਛੱਡ ਕੇ ਸਿਰਫ ਇੱਕ ਬੈਗ ਲੈ ਕੇ ਘਰੋਂ ਨਿਕਲ ਆਇਆ ਸੀ ਅਤੇ ਇੱਕ ਅਪਾਰਟਮੈਂਟ ਵਿੱਚ ਰਹਿਣ ਲੱਗ ਪਿਆ ਸੀ। ਤਲਾਕ ਦੇ ਫੈਸਲੇ ਮੁਤਾਬਕ ਉਹ ਹਰ ਹਫ਼ਤੇ ਬੱਚਿਆਂ ਨੂੰ ਮਿਲ ਸਕਦਾ ਸੀ ਤੇ ਕਦੇ ਵੀ ਉਹਨਾਂ ਨੂੰ ਉਹ ਫੋਨ ਕਰ ਸਕਦਾ ਸੀ। ਵਕਤ ਆਪਣੀ ਮਸਤੀ ਚਾਲ ਵਿੱਚ ਲੰਘਦਾ ਗਿਆ ਤੇ ਰੁੱਤਾਂ ਵਕਤ ਦੇ ਸ਼ਗਨ ਪਾਉਂਦੀਆਂ ਰਹੀਆਂ। ਸੂਰਜ ਉਸ ਨੂੰ ਜਗਾਉਂਦਾ ਪਰ ਸ਼ਾਮ ਉਸ ਨੂੰ ਸੌਣ ਨਾ ਦਿੰਦੀ। ਕਮਲ ਬੱਚਿਆਂ ਤੋਂ ਦੂਰ ਰਹਿ ਕੇ ਖੁਸ਼ ਨਹੀਂ ਸੀ, ਪਰ ਉਹ ਸੀਰਤ ਦੀ ਬੇਵਫਾਈ ਤੋਂ ਬਿਨਾਂ ਉਹਦੇ ਘਮੰਡ ਹੇਠ ਰਹਿ ਨਹੀਂ ਸੀ ਸਕਿਆ। ਸੀਰਤ ਤੋਂ ਦੂਰ ਹੋ ਕੇ ਬੱਚਿਆਂ ਤੋਂ ਦੂਰ ਜਾਣਾ ਉਹਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਉਸ ਕੋਲ ਹੋਰ ਰਸਤਾ ਵੀ ਕੋਈ ਨਹੀਂ ਸੀ ਰਿਹਾ। ਕਈ ਵਾਰ ਉਹ ਬੱਚਿਆਂ ਨੂੰ ਮਿਲਣ ਗਿਆ ਵੀ, ਪਰ ਬੱਚਿਆਂ ਨੇ ਉਸ ਤੋਂ ਦੂਰੀ ਬਣਾਈ ਰੱਖੀ। ਜਦੋਂ ਉਹਨਾਂ ਨੂੰ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਦ ਵੀ ਉਹ ਉਸ ਪ੍ਰਤੀ ਚੁੱਪ ਹੀ ਰਹੇ। ਤਲਾਕ ਵੇਲੇ ਉਸਨੇ ਆਪਣੇ ਬੱਚਿਆਂ ਨੂੰ ਸਿਰਫ ਇਹੋ ਆਖਿਆ ਸੀ, ਵੇਖੋ ਅਸੀਂ ਤਲਾਕ ਤਾਂ ਲੈ ਰਹੇ ਹਾਂ ਕਿਉਂਕਿ ਤੁਹਾਡੀ ਮੰਮੀ ਅਤੇ ਮੇਰੀ ਹੁਣ ਬਿਲਕੁਲ ਬਣ ਨਹੀਂ ਰਹੀ।
ਉਸ ਦੀ ਇਹ ਗੱਲ ਸੁਣ ਕੇ ਬੱਚੇ ਕੁਝ ਨਹੀਂ ਸੀ ਬੋਲੇ, ਪਰ ਉਸਨੇ ਕਦੇ ਵੀ ਆਪਣੇ ਬੱਚਿਆਂ ਨੂੰ ਸੀਰਤ ਦੀ ਇਹ ਕਰਤੂਤ ਨਹੀਂ ਸੀ ਦੱਸੀ ਕਿ ਉਹ ਪੰਜਾਹ ਸਾਲ ਦੀ ਉਮਰ ਵਿੱਚ ਆਪਣੇ ਪੁਰਾਣੇ ਯਾਰ, ਜੋ ਸਾਊਦੀ ਅਰਬੀਆ ਵਿੱਚ ਇੱਕ ਡਾਕਟਰ ਸੀ, ਨਾਲ ਹੁਣ ਵੀ ਯਾਰੀ ਰੱਖੀ ਬੈਠੀ ਸੀ। ਆਪਣੇ ਬੱਚਿਆਂ ਤੇ ਸੀਰਤ ਦਾ ਆਪਣੇ ਪ੍ਰਤੀ ਇੰਨਾ ਘਿਰਨਾ ਭਰਿਆ ਵਤੀਰਾ ਵੇਖ ਕੇ ਹੌਲੀ-ਹੌਲੀ ਕਮਲ ਨੇ ਬੱਚਿਆਂ ਨੂੰ ਮਿਲਣ ਖਾਤਰ ਸੀਰਤ ਦੇ ਘਰ ਜਾਣਾ ਛੱਡ ਦਿੱਤਾ। ਉਸ ਦਾ ਬੱਚਿਆਂ ਨੂੰ ਵਾਰ-ਵਾਰ ਫੋਨ ਕਰਨਾ ਵੀ ਉਸ ਨੂੰ ਉਹਨਾਂ ਨਾਲ ਜੋੜ ਨਾ ਸਕਿਆ। ਇੰਜ ਬੱਚਿਆਂ ਦੇ ਵਤੀਰੇ, ਛੋਟੇ ਭਰਾ ਸੰਤ ਸਿੰਘ ਦੀ ਚੁੱਪ, ਪਿਓ ਦੇ ਤੁਰ ਜਾਣ ਦਾ ਦੁੱਖ ਅਤੇ ਮਾਂ ਨਾਲ ਕੋਈ ਗੱਲ ਨਾ ਕਰ ਸਕਣ ਦੀ ਮਜਬੂਰੀ ਨੇ ਉਹਨੂੰ ਤਨਹਾਈ ਵਿੱਚ ਪੂਰੀ ਤਰ੍ਹਾਂ ਡੁਬੋ ਦਿੱਤਾ ਸੀ। ਅੱਜ ਉਹ ਮਹਿਸੂਸ ਕਰ ਰਿਹਾ ਸੀ ਕਿ ਕੋਈ ਔਰਤ ਉਸ ਨੂੰ ਚਾਹੀਦੀ ਸੀ ਜੋ ਉਸ ਨਾਲ ਗੱਲਾਂ ਕਰ ਸਕੇ, ਆਪਣੇ ਦੁੱਖ ਦੱਸ ਸਕੇ, ਉਹ ਉਸ ਦੇ ਦੁੱਖ ਸੁਣ ਸਕੇ ਤੇ ਇੰਜ ਉਹ ਆਪਣੇ ਅੰਦਰਲੇ ਖਲਾਅ ਤੋਂ ਖਹਿੜਾ ਛੁਡਾ ਸਕੇ। ਉਹਨੂੰ ਇਸ ਗੱਲ ਦਾ ਪੂਰਾ ਅਹਿਸਾਸ ਸੀ ਕਿ ਔਰਤ ਸਿਰਫ ਕਾਮ ਪੂਰਤੀ ਜਾਂ ਬੱਚੇ ਜੰਮਣ ਲਈ ਹੀ ਨਹੀਂ ਹੁੰਦੀ, ਬਲਕਿ ਔਰਤ ਦਾ ਸਾਥ ਮਰਦ ਦੀ ਜ਼ਿੰਦਗੀ ਦੇ ਖਲਾਵਾਂ ਨੂੰ ਭਰਨ ਲਈ ਬਹੁਤ ਜ਼ਰੂਰੀ ਸੀ। ਉਹ ਇਹ ਮੰਨ ਕੇ ਚੱਲਦਾ ਸੀ ਕਿ ਔਰਤ ਚਾਹੇ ਦਲਦਲ ਵਿੱਚ ਹੋਵੇ, ਪਰ ਉਹ ਆਪਣੇ ਔਰਤ ਹੋਣ ਦੇ ਸੁਭਾਅ ਮੁਤਾਬਕ ਫੁੱਲ ਵਾਂਗ ਖਿੜਦੀ ਹੈ, ਬਿਲਕੁਲ ਉਵੇਂ ਜਿਵੇਂ ਫੁੱਲ ਦਾ ਸੁਭਾਅ ਖਿੜਨਾ ਹੁੰਦਾ ਹੈ। ਔਰਤ ਦੀ ਹਾਜ਼ਰੀ ਬਿਨਾਂ ਉਹਨੂੰ ਜ਼ਿੰਦਗੀ ਹਮੇਸ਼ਾ ਖਾਲੀ, ਬੇਰਸੀ ਤੇ ਤਨਹਾ ਹੀ ਲੱਗਦੀ ਸੀ। ਵਰਕਸ਼ਾਪ ਦੇ ਦਫ਼ਤਰ ਵਿੱਚ ਅਜਿਹੀ ਕੋਈ ਔਰਤ ਨਹੀਂ ਸੀ ਜਿਸ ਨਾਲ ਉਹ ਕੋਈ ਗੱਲ ਕਰ ਲੈਂਦਾ ਜਾਂ ਡੇਟ ਕਰ ਲੈਂਦਾ। ਜੋ ਔਰਤ ਦਫ਼ਤਰ ਵਿੱਚ ਆਏ ਗਿਆਂ ਨੂੰ ਵਰਕਸ਼ਾਪ ਦੇ ਮੈਨੇਜਰ ਨੂੰ ਮਿਲਾਉਂਦੀ ਤੇ ਫੋਨ ਸੁਣਦੀ ਹੁੰਦੀ ਸੀ, ਉਹ ਇੱਕ ਗੋਰੀ ਸੀ, ਪਰ ਉਹ ਬਹੁਤ ਹੀ ਚੁੱਪ ਜਿਹੀ ਸੀ। ਉਸ ਨੂੰ ਕਮਲ ਨੇ ਜਿੰਨੀ ਵਾਰ ਵੀ ਬੁਲਾਇਆ ਸੀ, ਉਨੀ ਵਾਰੀ ਹੀ ਉਹਨੇ ਮਸੀਂ ਉਸ ਦੇ ਕਿਸੇ ਸਵਾਲ ਦਾ ਜਵਾਬ ਦਿੱਤਾ ਸੀ। ਜਿਵੇਂ ਉਸਨੇ ਇੱਕ ਵਾਰ ਉਸ ਨੂੰ ਪੁੱਛਿਆ ਸੀ, ਕਿਵੇਂ ਲੱਗਦੀ ਹੈ ਨੌਕਰੀ ਤੁਹਾਨੂੰ ਮਿਸ ਸਟੀਵਸਨ? ਉਸ ਦਾ ਜਵਾਬ ਸੀ, ਕੋਈ ਤਕਲੀਫ ਨਹੀਂ। ਜੇ ਅੱਗੋਂ ਉਹਨੇ ਪੁੱਛਿਆ, ਕਿਵੇਂ ਲੰਘ ਰਿਹਾ ਹੈ ਇਹ ਦਿਨ? ਉਹਦਾ ਜਵਾਬ ਸੀ, ਵਧੀਆ। ਉਸ ਦੇ ਇੰਜ ਹਰ ਸਵਾਲ ਦਾ ਜਵਾਬ ਹੋਰਾਂ ਗੋਰੀਆਂ ਤੋਂ ਉਲਟ ਉਹ ਇੱਕ ਬੰਦ ਜਿਹੇ ਜਵਾਬ ਨਾਲ ਦਿੰਦੀ। ਸਿੱਟੇ ਵਜੋਂ ਮੁੜ ਕੇ ਉਸ ਨੂੰ ਘੱਟ ਹੀ ਬੁਲਾਉਂਦਾ। ਜੋ ਉਸ ਦੇ ਨਾਲ ਕੰਮ ਕਰਨ ਵਾਲੇ ਮਰਦ ਸਨ, ਉਹ ਇੰਜ ਸਨ ਜਿਵੇਂ ਆਪਣੇ ਕੰਮਾਂ ਵਿੱਚ ਅਤਿਅੰਤ ਰੁੱਝੇ ਹੋਏ ਹੋਣ ਅਤੇ ਹੈਲੋ ਤੇ ਕਿਵੇਂ ਹੋ ਉਹਨਾਂ ਦੇ ਬਸ ਤਕੀਆ ਕਲਾਮ ਹੋਣ। ਉਹਨਾਂ ਦੀਆਂ ਜੋ ਗੱਲਾਂ ਹੁੰਦੀਆਂ ਸਨ, ਉਹ ਉਸ ਲਈ ਬੜੀਆਂ ਬੇਰਸੀਆਂ ਹੁੰਦੀਆਂ ਸਨ, ਜਿਵੇਂ ਉਹ ਕਿਸੇ ਸੰਗੀਤ ਦੇ ਬੈਂਡ ਦੀਆਂ ਗੱਲਾਂ ਕਰਦੇ ਜਾਂ ਫਿਰ ਬੇਸਬਾਲ ਜਾਂ ਫੁੱਟਬਾਲ ਦੇ ਖਿਡਾਰੀਆਂ ਦੀਆਂ ਕਹਾਣੀਆਂ ਇੱਕ ਦੂਜੇ ਨੂੰ ਸੁਣਾਉਂਦੇ ਜਾਂ ਔਰਤਾਂ ਦੇ ਅੰਗਾਂ, ਮੁਸਕਰਾਹਟਾਂ ਜਾਂ ਤੋਰ ਦੀਆਂ ਗੱਲਾਂ ਕਰਦੇ ਤੇ ਹੱਸਦੇ। ਉਹ ਕਮਲ ਨੂੰ ਜਦੋਂ ਵੀ ਉਸ ਦਾ ਹਾਲ ਪੁੱਛਦੇ ਤਦ ਉਹ ਉਸ ਦਾ ਜਵਾਬ ਬਿਨ ਸੁਣਿਆਂ ਹੀ ਅੱਗੇ ਲੰਘ ਜਾਂਦੇ। ਉਹ ਇੰਜ ਇੰਨੇ ਲੋਕਾਂ ਵਿੱਚ ਵੀ ਬਹੁਤ ਹੀ ਇਕੱਲਾ ਮਹਿਸੂਸ ਕਰਦਾ। ਉਸ ਅੰਦਰ ਇੱਕ ਕਲਾਕਾਰ ਸੀ ਜਿਸ ਦਾ ਅਜਿਹੇ ਵਾਤਾਵਰਨ ਵਿੱਚ ਦਮ ਘੁੱਟਦਾ ਰਹਿੰਦਾ ਸੀ। ਇੰਜ ਆਪਣੇ ਅੰਦਰ ਆਈ ਇਸ ਤਨਹਾਈ ਦੇ ਦੁੱਖ ਨੂੰ ਉਹ ਆਪਣੇ ਜਾਣ ਪਛਾਣ ਵਾਲਿਆਂ ਕੋਲ ਵੀ ਨਹੀਂ ਸੀ ਦੱਸ ਪਾਉਂਦਾ। ਫਿਰ ਇੱਕ ਦਿਨ ਉਹਨੇ ਇੱਕ ਰਸਾਲੇ ਅਸਕੌਟ ਔਰਗ ਉੱਤੇ ਇੱਕ ਤੇਈ ਸਾਲ ਦੀ ਔਰਤ ਬਾਰੇ ਪੜ੍ਹਿਆ, ਜਿਸ ਨੇ ਇਸ਼ਤਿਹਾਰ ਵਿੱਚ ਲਿਖਿਆ ਸੀ, ਸਾਫ਼ ਸੁਥਰੀ, ਖੂਬਸੂਰਤ ਤੇ ਉਹ ਅੱਖਾਂ ਵਾਲੀ ਜੋ ਹਰ ਮਰਦ ਨੂੰ ਕੋਲ ਬਿਠਾ ਲਵੇ, ਪੂਰੀ ਤਸੱਲੀ ਦੀ ਗਰੰਟੀ, ਫੋਨ ਕਰਕੇ ਵੇਖੋ, ਇੱਕ ਘੰਟੇ ਦੇ ਦੋ ਸੌ ਡਾਲਰ ਦੇ ਤੋਹਫੇ ਦੀ ਆਸ ਰੱਖਦੀ ਹੈ। ਉਮਰ ਤੇਈ, ਕੱਦ ਪੰਜ ਫੁੱਟ ਚਾਰ ਇੰਚ, ਚਿੱਟੀ ਨਸਲ, ਸਾਰੇ ਮਰਦ ਪਰ ਅਫਰੀਕਨ ਅਮਰੀਕਨਾਂ ਨੂੰ ਛੱਡ ਕੇ। ਫੋਨ।
ਦੋ ਬੀਰਾਂ ਪੀਣ ਤੋਂ ਬਾਅਦ ਉਸਨੇ ਦਿੱਤੇ ਨੰਬਰ ਉੱਤੇ ਫੋਨ ਕੀਤਾ। ਹੈਲੋ ਮੈਡਮ, ਮੈਂ ਤੇਰੀ ਐਡ ਦੇ ਜਵਾਬ ਵਿੱਚ ਫੋਨ ਕਰ ਰਿਹਾ। ਪਹਿਲਾਂ ਉਹਨੂੰ ਰੁਕੋ ਆਖਿਆ ਗਿਆ ਤੇ ਫਿਰ ਕੁਝ ਸੈਕਿੰਡ ਬਾਅਦ ਉੱਤਰ ਮਿਲਿਆ, ਖੁਸ਼ੀ ਮਿਲੀ, ਕੀ ਨਾਂ ਹੈ? ਕਮਲ। ਨਸਲ? ਭਾਰਤੀ ਅਮਰੀਕਨ। ਕਦੋਂ ਮਿਲਣਾ? ਅੱਜ। ਕਿੰਨੀ ਦੇਰ ਲਈ? ਦੋ ਘੰਟੇ ਲਈ। ਦੋ ਘੰਟੇ ਦੇ ਚਾਰ ਸੌ ਡਾਲਰ ਹੋਣਗੇ ਤੇ ਪੂਰੀ ਰਾਤ ਦੇ ਅੱਠ ਸੌ ਪੰਜਾਹ। ਪਰ ਹੁਣੇ ਤੈਨੂੰ ਇੱਕ ਫੋਨ ਆਏਗਾ, ਇਹ ਵੀਡੀਓ ਕਾਲ ਹੋਵੇਗੀ। ਇੱਕ ਲੜਕੀ ਤੈਨੂੰ ਕੋਈ ਸਵਾਲ ਪੁੱਛੇਗੀ, ਉਹਨਾਂ ਦੇ ਜਵਾਬ ਸੁਹਿਰਦਤਾ ਨਾਲ ਦੇ ਦੇਣਾ। ਝੂਠ ਬੋਲਿਆ ਤਦ ਪਕੜਿਆ ਜਾਏਗਾ ਤੇ ਫਿਰ ਤੂੰ ਜਿੰਨੀ ਵਾਰੀ ਮਰਜ਼ੀ ਫੋਨ ਕਰੀਂ, ਤੇਰਾ ਫੋਨ ਨਹੀਂ ਚੁੱਕਿਆ ਜਾਵੇਗਾ। ਇਹ ਸਭ ਕੁਝ ਮੈਂ ਆਪਣੀ ਰੱਖਿਆ ਕਾਰਨ ਕੀਤਾ ਹੈ। ਬੜੀ ਹੀ ਨਿਮਰਤਾ ਭਰੀ ਆਵਾਜ਼ ਵਿੱਚ ਟਰੀਨਾ ਨੇ ਕਮਲ ਨੂੰ ਸਮਝਾਇਆ। ਠੀਕ ਹੈ, ਇਸ ਵੀਡੀਓ ਕਾਲ ਤੋਂ ਬਾਅਦ ਮੈਂ ਕੰਫਰਟ ਸਵੀਟ ਵਿੱਚ ਕਮਰਾ ਬੁੱਕ ਕਰਕੇ ਤੈਨੂੰ ਕਾਲ ਕਰਦਾ ਹਾਂ। ਮੈਂ ਨਿਊ ਹਾਲ ਵਿੱਚ ਹਾਂ ਤੇ ਤੂੰ ਕੈਨੀਅਨ ਕੰਟਰੀ। ਠੀਕ ਮੇਰੇ ਫੋਨ ਨੂੰ ਉਡੀਕਣਾ। ਬਿਲਕੁਲ। ਤੇ ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।